ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਮਨਜੀਤ Vashishta. ਦੋਸਤੋ, ਅੱਜ ਆਪਾਂ ਜਿਸ ਮੈਡੀਸਨਲ ਪਲਾਂਟ ਦੀ ਗੱਲ ਕਰਾਂਗੇ, ਚੱਜ ਦੇ ਵਿਸ਼ੇ ਦੇ ਵਿਚਾਰ ਦੇ ਅਨੁਸਾਰ ਉਸ ਨੂੰ ਪੰਜਾਬੀ ਦੇ ਵਿੱਚ, ਆਮ ਭਾਸ਼ਾ ਦੇ ਵਿੱਚ ਬੇਲ ਕਿਹਾ ਜਾਂਦਾ। ਬੇਲ ਮਤਲਬ ਕਿ ਬਿੱਲ। ਇਹਦੇ ਤਿੰਨ ਪੱਤੇ ਹੁੰਦੇ ਆ ਐਵੇਂ ਐਵੇਂ। ਇਹ ਬਿੱਲ ਦਾ ਪੱਤਾ ਹੈ, ਬਿੱਲ ਦਾ ਦਰਖਤ ਹੈ। ਉੱਪਰ ਤੁਸੀਂ ਦੇਖਿਆ ਵੀ ਹੋਵੇਗਾ, ਉੱਪਰ ਫਲ ਲੱਗੇ ਹੋਏ ਨੇ ਇਹਨੂੰ। ਇਹ ਬਿੱਲ ਦਾ, ਆਮ ਇਹਨੂੰ ਬਿੱਲ ਦਾ ਦਰਖਤ ਕਿਹਾ ਜਾਂਦਾ। ਬਿੱਲ ਆਮ ਜਿਹੜਾ ਬੋਟੈਨੀਕਲ ਨਾਮ ਹੈ, ਉਹ ਹੈਗਾ Aegle ਮੋਰ। Aegle ਮੋਰ ਦੇ ਨਾਮ ਨਾਲ ਵੀ ਇਹਨੂੰ ਜਾਣਿਆ ਜਾਂਦਾ ਹੈ। ਇਹਦੇ ਜਿਹੜੇ ਮੈਡੀਸਨਲ ਤੱਤ ਨੇ, ਉਹ ਬਹੁਤ ਜ਼ਿਆਦਾ ਨੇ। ਇਹ ਰੈਸਪੀਰੇਟਰੀ ਸਿਸਟਮ ਦੇ ਵਿੱਚ ਕੰਮ ਆਉਂਦਾ ਹੈ, ਡਾਈਜੈਸਟਿਵ ਸਿਸਟਮ ਦੇ ਵਿੱਚ ਕੰਮ ਆਉਂਦਾ ਹੈ, ਹਾਜ਼ਮੇ ਦੇ ਵਿੱਚ ਤੇ ਸਾਹ ਦੇ ਰੋਗਾਂ ਦੇ ਲਈ, ਖਾਂਸੀ ਦੇ ਰੋਗਾਂ ਦੇ ਲਈ, ਲੀਵਰ ਦੇ ਲਈ ਸਭ ਤੋਂ ਵਧੀਆ ਹੈ। ਥਾਇਰਾਇਡ ਜਿਨ੍ਹਾਂ ਨੂੰ ਹੋਵੇ, ਉਹਨਾਂ ਲਈ ਸਭ ਤੋਂ ਵਧੀਆ। ਅਗਰ ਇਹਦੇ ਪੱਤੇ ਚਬਾਉਣ, ਰੋਜ਼ ਖਾਣ, ਥਾਇਰਾਇਡ ਵਾਸਤੇ, ਸਕਿਨ ਨੂੰ ਗਲੋ ਲਿਆਉਣ ਵਾਸਤੇ, ਸਕਿਨ ਨੂੰ ਸੌਫਟ ਕਰਨ ਵਾਸਤੇ। ਇਸ ਤੋਂ ਇਲਾਵਾ ਲੈਟਰਿਨ ਨੂੰ ਹਟਾਉਣ ਵਾਸਤੇ, ਜਿਨ੍ਹਾਂ ਨੂੰ ਡਾਇਰੀਆ ਜ਼ਿਆਦਾ ਹੁੰਦਾ ਹੈ, ਬਾਰ-ਬਾਰ ਰੋਟੀ ਖਾਣ ਤੋਂ ਬਾਅਦ ਹਾਜਤ ਰਹਿੰਦੀ ਹੈ, ਡਾਇਸੈਂਟਰੀ ਹੁੰਦੀ ਹੈ, ਲੈਟਰਿਨ ਜਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਲੈਟਰਿਨ ਜਾਂਦੇ ਨੇ, ਉਹਨਾਂ ਲਈ ਇਹ ਬਹੁਤ ਵਧੀਆ। ਪੇਟ ਦਰਦ ਲਈ ਬਹੁਤ ਵਧੀਆ ਤੇ ਸ਼ੂਗਰ ਦੇ ਮਰੀਜ਼ਾਂ ਲਈ ਇਹ ਸਭ ਤੋਂ ਵਧੀਆ ਮੰਨਿਆ ਜਾਂਦਾ, ਅਗਰ ਇਹਦੇ ਪੱਤਿਆਂ ਦਾ ਰਸ ਜਾਂ ਇਹਦੇ ਪੱਤਿਆਂ ਨੂੰ ਦੀ ਚਟਨੀ ਖਾਧੀ ਜਾਵੇ। ਬਾਕੀ ਇਹਦਾ ਜਿਹੜਾ ਬੇਲ ਦਾ ਦਰਖਤ ਫਲ ਹੈ, ਉਹ ਬਹੁਤ ਗੁਣਕਾਰੀ ਹੈ ਰੀੜ੍ਹ ਦੀ ਹੱਡੀ ਦੇ ਰੋਗਾਂ ਦੇ ਲਈ, ਜੋੜਾਂ ਦੇ ਦਰਦਾਂ ਦੇ ਲਈ ਤੇ ਹੋਰ ਬਾਇਬਾਦੀ ਦੇ ਦਰਦਾਂ ਦੇ ਲਈ, ਸਰੀਰ ਨੂੰ ਠੰਡਕ ਪਹੁੰਚਾਉਣ ਦੇ ਲਈ, ਹਾਰਟ ਨੂੰ ਠੰਡਕ ਪਹੁੰਚਾਉਣ ਦੇ ਲਈ, ਹਾਰਟ ਦੇ ਵਿੱਚ ਜਿਹੜਾ ਖੂਨ ਆ ਆਪਣਾ, ਉਹਦੀ ਸਰਕੂਲੇਸ਼ਨ ਨੂੰ ਵਧਾਉਣ ਦੇ ਲਈ ਤੇ ਦੂਜਾ ਕੋਲੇਸਟ੍ਰੋਲ ਨੂੰ ਘਟਾਉਣ ਦੇ ਲਈ। ਕੋਲੇਸਟ੍ਰੋਲ ਨੂੰ ਲੈਵਲ 'ਚ ਲਿਆਉਂਦਾ, ਜਿਹੜਾ ਉਹਦੇ 'ਚ ਐਲਡੀਐਲ ਹੈ ਉਹਨੂੰ ਘਟਾ ਦਿੰਦਾ, ਟੀਜੀ ਨੂੰ ਘਟਾ ਦਿੰਦਾ, ਗੁੱਡ ਐਚਡੀਐਲ ਨੂੰ ਵਧਾ ਦਿੰਦਾ। ਇੰਨਾ ਸ਼ਾਨਦਾਰ ਪਲਾਂਟ ਹੈ। ਜਿਨ੍ਹਾਂ ਦੇ ਸਰੀਰ 'ਚੋਂ ਸਮੈਲ ਆਉਂਦੀ ਹੋਵੇ, ਉਹ ਸਮੈਲ ਨੂੰ ਇਹ ਖਤਮ ਕਰ ਦਿੰਦਾ। ਅਗਰ ਇਹਦੇ ਪੱਤਿਆਂ ਦੀ ਚਟਨੀ ਖਾਧੀ ਜਾਵੇ, ਉਹ ਸਮੈਲ ਖਤਮ ਹੋ ਜਾਂਦੀ ਹੈ, ਸਰੀਰ ਦੇ ਵਿੱਚ ਤਾਜ਼ਗੀ ਆ ਜਾਂਦੀ ਹੈ, ਠੰਡਕ ਆ ਜਾਂਦੀ ਹੈ। ਇਨਫਰਟੀਲਿਟੀ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ ਹੈ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਬੱਚਾ ਹੋਣ ਦੀ ਸਮਰੱਥਾ ਨਹੀਂ ਹੁੰਦੀ, ਉਹ ਸਮਰੱਥਾ ਪੈਦਾ ਕਰਨ ਦੇ ਵਿੱਚ ਇਹ ਕਾਰਗਰ ਹੈ। ਅੱਖਾਂ ਦੇ ਲਈ ਬਹੁਤ ਵਧੀਆ, ਅੱਖਾਂ ਦੇ ਲਈ, ਵਾਲਾਂ ਦੇ ਲਈ, ਜਿਨ੍ਹਾਂ ਨੂੰ ਕੰਨਾਂ ਦੇ ਸੁਣਦਾ ਨਹੀਂ, ਉਹਨਾਂ ਲਈ ਬਹੁਤ ਵਧੀਆ। ਪੇਟ ਦੇ ਵਿੱਚ ਅਗਰ ਧਰਨ ਪੈਂਦੀ ਹੋਵੇ, ਪੇਟ ਖਰਾਬ ਰਹਿੰਦਾ ਹੋਵੇ, ਤਾਂ ਇਹਦੇ ਬਿਲ ਦੇ ਬਿਲਵ ਤੇਲ ਆਉਂਦਾ ਜਿਹੜਾ, ਉਹਦੀ ਅਗਰ ਪੇਟ ਦੇ ਉੱਤੇ ਮਾਲਿਸ਼ ਕੀਤੀ ਜਾਵੇ ਤਾਂ ਉਹ ਧਰਨ ਪੈਣੋਂ ਵੀ ਬੰਦ ਹੋ ਜਾਂਦੀ ਹੈ। ਸੋ ਇਹਦੇ ਹੋਰ ਗੁਣਾਂ ਬਾਰੇ ਜਾਣਕਾਰੀ ਲੈਣ ਦੇ ਲਈ ਜਾਂ ਇਹੋ ਜਿਹੇ ਪਲਾਂਟਾਂ ਦੀ ਜਾਣਕਾਰੀ ਲੈਣ ਦੇ ਲਈ ਤੁਸੀਂ ਮੇਰਾ YouTube channel, ਮੇਰਾ Facebook channel ਤੇ ਮੇਰਾ Instagram channel follow ਕਰੋ। ਆਪਣੇ ਬੱਚਿਆਂ ਨੂੰ ਦਿਖਾਓ, ਆਪਣੇ ਬੱਚਿਆਂ ਨੂੰ ਇਹਨਾਂ ਪੇੜਾਂ ਦੀ ਨੌਲੇਜ ਦਿਓ। ਤੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਹਨਾਂ ਨੂੰ ਫੋਲੋ ਕਰਦੇ ਰਹੋ, ਅੱਗੇ ਗਿਆਨ ਵਧਾਉਂਦੇ ਰਹੋ।